ਤਾਂ ਇਹ ਇਹ ਪ੍ਰੋਜੈਕਟ ਹੈ ਜੀ Nimrat Khaira ਹੋਰਾਂ ਦਾ, ਔਰ ਤੁਸੀਂ ਦੇਖੋ ਇਹ ਇਹ ਪ੍ਰੋਜੈਕਟ ਹੈ, ਇਹ ਇਸ ਤਰ੍ਹਾਂ ਦੇ ਨਾਲ ਇਹ ਪ੍ਰੋਜੈਕਟ ਜਿਹੜਾ ਸਾਰਾ ਕੰਮ ਕਰੇਗਾ। ਔਰ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਵੱਡਾ ਪ੍ਰੋਜੈਕਟ ਹੈ ਨਿਮਰਤ ਫਾਊਂਡੇਸ਼ਨ ਦੀ ਕੋਲੈਬ ਗਲੋਬਲ ਸਿੱਖਸ ਦੇ ਨਾਲ। ਭਾਜੀ, ਕਿੰਨੀਆਂ ਦਸ ਮਸ਼ੀਨਾਂ ਨੇ ਇਹ ਦਿੱਤੀਆਂ ਨੇ?
ਹਾਂਜੀ ਭਾਜੀ, ਦਸ ਮਸ਼ੀਨਾਂ ਅਲੱਗ-ਅਲੱਗ ਕੈਟਾਗਰੀਜ਼ ਦੀਆਂ ਅਸੀਂ ਆਰਡਰ ਕੀਤੀਆਂ ਸੀਗੀਆਂ।
ਠੀਕ ਹੈ।
ਮੈਨੂਫੈਕਚਰਿੰਗ ਟੀਮ ਨੇ ਕੰਪੋਨੈਂਟਸ ਬਾਹਰੋਂ ਦੀ ਮੰਗਵਾਏ, ਅਬਰੋਡ ਤੋਂ ਮੰਗਵਾਏ, ਫਿਰ ਤਿਆਰ ਕੀਤੀਆਂ ਤੇ ਮੈਨੂੰ ਪਤਾ ਸੀਗਾ ਕਿ ਇਹ ਮਸ਼ੀਨਾਂ ਕੀ ਸਾਡੇ ਲਈ ਇੰਪੈਕਟ ਪਾ ਸਕਦੀਆਂ।
ਹੂੰ ਇਹ ਇਹਦਾ ਭਾਜੀ ਫਾਇਦਾ ਬਹੁਤ ਹੋਣਾ। ਇਹ ਇਹ ਹੱਥ ਦੇ ਨਾਲ ਚੱਲਣ ਵਾਲੀਆਂ ਮਸ਼ੀਨਾਂ ਨੇ।
ਸੋ ਇਹ ਪੂਰੀ ਪਾਈਪ ਦੋ ਸੌ ਫੁੱਟ ਲੰਬੀ ਪਾਈਪ ਹੈ ਜੀ ਨਾਲ। ਸੋ ਜੇ ਘਰਾਂ ਦੇ ਅੰਦਰ ਜਾਣਾ ਹੈ ਤਾਂ ਸਾਡੇ ਕੋਲੇ ਇਹ ਹੈ, ਅਸੀਂ ਪੂਰਾ ਇੱਕ ਕੰਬੀਨੇਸ਼ਨ ਬਣਾਇਆ, ਇੱਕ ਮਸ਼ੀਨ ਇਹ, ਇੱਕ ਆਹ ਮਸ਼ੀਨ ਤੇ ਇੱਕ ਵਾਟਰ ਟੈਂਕ ਨਾਲ।
ਠੀਕ ਹੈ। ਹੂੰ ਜਿਵੇਂ ਅੱਗ ਉੱਗ ਵਾਲੇ ਸੀਨ ਦੇ ਵਿੱਚ ਵੀ ਕੰਮ ਆ ਸਕਦੀ ਹੈ, ਫਾਇਰ ਬ੍ਰਿਗੇਡ ਦਾ ਵੀ ਕੰਮ ਲਿਆ ਜਾ ਸਕਦਾ।
ਤੇ ਅਸੀਂ ਲੌਂਗ ਟਰਮ ਸਾਡਾ ਪਲਾਨ ਹੀ ਇਹੀ ਸੀਗਾ ਇਹ ਮਸ਼ੀਨਾਂ ਲੈਣ ਦਾ ਕਿ ਕਿੱਥੇ ਕਿੱਥੇ ਇਸ ਦਾ ਮਲਟੀ ਯੂਜ਼ ਕਰ ਸਕਦੇ ਹਾਂ।
ਹਾਂ ਹੂੰ
ਅੱਜ ਪੰਜਾਬ 'ਚ ਹੜ੍ਹ ਆਏ ਨੇ ਔਰ ਅੱਜ ਅਗਰ ਇਹਨਾਂ ਦੀ ਰਿਕੁਆਇਰਮੈਂਟ ਸਪਰੇਅ ਕਰਨ ਦੇ ਵਿਚਕਾਰ ਹੈ। Nimrat Khaira ਹੋਣਾ ਦਾ, ਸਿੱਧੂ ਬਾਈ ਹੋਣਾ ਦਾ, ਅਰਜਨ ਢਿੱਲੋਂ ਹੋਣਾ ਦਾ, ਜਿਨ੍ਹਾਂ ਦੀ ਪੂਰੀ ਟੀਮ ਨੇ ਅੱਜ ਇਹ ਸਹਿਯੋਗ ਦਿੱਤਾ ਕਿ ਇਸ ਦੇ ਨਾਲ ਜਿਹੜਾ ਆਉਣ ਵਾਲੀਆਂ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ ਨੇ ਔਰ ਆਉਣ ਵਾਲਾ ਜਿਹੜਾ ਲੋਕਾਂ ਨੂੰ ਸਕਿਨ ਦੀ ਪ੍ਰੋਬਲਮ ਹੋ ਰਹੀ ਹੈ, ਹੋਰ ਜਿਹੜੀ ਉਹ ਸਮੈਲ ਹੈ, ਉਹ ਜਿਹੜੀਆਂ ਚੀਜ਼ਾਂ ਚੱਲ ਰਹੀਆਂ, ਸੋ ਇਹ ਇਸ ਤੋਂ ਛੁਟਕਾਰਾ ਪੈ ਸਕੂਗਾ, ਇਸ ਤੇ ਰੋਕ ਲੱਗ ਸਕੇ।
ਹੂੰ ਕੋਈ ਨਹੀਂ, ਵਿੱਚ ਹੀ ਕਰਦਾ।
ਅੱਜ ਹੀ ਹੁਣ ਸ਼ਾਮ ਨੂੰ ਸਾਡਾ ਇਹ ਪੂਰਾ ਰੋਡ ਮੈਪ ਤਿਆਰ ਹੈ। ਅੱਜ ਛਿਆਹਠ ਪਿੰਡ ਅਸੀਂ ਕਵਰ ਕਰਨ ਦਾ ਪਲਾਨ ਕੀਤਾ ਸੀ ਇਹ ਪੂਰੇ ਪਿੰਡ ਦਾ।
ਠੀਕ ਹੈ। ਇਹ ਇਹ ਸਾਰਾ ਪਿੰਡਾਂ ਦਾ ਜੀ, ਜਿਹੜੇ ਜਿਹੜੇ ਪਿੰਡ 'ਚ?
ਹਾਂਜੀ, ਆਹ ਦੇਖੋ, ਆਹ ਸਾਰੇ ਸਰਪੰਚਾਂ ਦੇ ਫੋਨ ਨੰਬਰ, ਕਿਹੜੇ ਪਿੰਡ 'ਚ ਜਾਣਾ ਹੈ, ਕਿਹੜਾ ਹਲਕਾ ਪੈਂਦਾ, ਬਲਾਕ ਦਾ ਨੇਮ, ਉਹ ਸਾਰੇ ਅਸੀਂ ਮਤਲਬ ਨਾਲ ਮੈਂਸ਼ਨ ਕੀਤੇ।
ਹੂੰ ਕੀ ਅਪਰੋਕਸ ਕਿੰਨੇ ਕੁ ਦੀ ਇਹ ਮਸ਼ੀਨ ਪੈਂਦੀ ਹੈ ਤੇ ਵੱਡੀ ਵਾਲੀ ਜਿਹੜੀ ਮਸ਼ੀਨ ਆ ਉਹ ਕਿੰਨੇ ਦੀ ਪੈ ਰਹੀ ਹੈ?
ਦੇਖੋ ਜੀ, ਮਾਰਕੀਟ ਪ੍ਰਾਈਸ ਤਾਂ ਇਸ ਮਸ਼ੀਨ ਦਾ ਜਿਵੇਂ ਸਾਢੇ ਕੁ ਅੱਠ ਲੱਖ ਰੁਪਈਆ ਅਸੀਂ ਕਰਦੇ ਹਾਂ, ਤੇ ਬਟ ਅਸੀਂ ਆਪਣੇ ਵੱਲੋਂ ਜੋ ਤੀਹ ਚਾਲੀ ਪਰਸੈਂਟ ਜੋ ਡਿਸਕਾਊਂਟ ਕਰਕੇ ਅਸੀਂ ਆਪਣਾ ਜੋ ਸੇਵਾ ਦਾ ਯੋਗਦਾਨ ਪਾਇਆ।
ਠੀਕ ਹੈ। ਅੱਛਾ। ਪੰਜਾਬ ਦੇ ਵਿੱਚ ਪਾਣੀ ਦੀ ਬੇਹੱਦ ਵੱਡੀ ਮਾਰ ਪਈ ਹੈ ਔਰ ਕਈ ਥਾਵਾਂ ਦੇ ਉੱਤੋਂ ਪਾਣੀ ਹੁਣ ਜਿਹੜਾ ਘਟਣਾ ਸ਼ੁਰੂ ਹੋ ਗਿਆ ਹੈ, ਔਰ ਜਿਵੇਂ ਜਿਵੇਂ ਪਾਣੀ ਘਟ ਰਿਹਾ ਹੈ ਤਾਂ ਅਸਲ ਸਮੱਸਿਆਵਾਂ, ਅਸਲ ਤਸਵੀਰ ਜਿਹੜੀ ਹੈ ਨੁਕਸਾਨ ਦੀ ਸਾਹਮਣੇ ਆ ਰਹੀ ਹੈ, ਕਿਉਂਕਿ ਰਿਹੈਬ ਬਹੁਤ ਵੱਡਾ ਪ੍ਰੋਜੈਕਟ ਹੈ ਔਰ ਕਈ ਮਹੀਨੇ ਚੱਲਣਾ ਹੈ। ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਹੜੀਆਂ ਪਾਣੀ ਉਤਰਨ ਤੋਂ ਬਾਅਦ ਫੈਲਣੀਆਂ ਸ਼ੁਰੂ ਹੋਣਗੀਆਂ, ਜਿਹਦੇ ਵਿੱਚ ਮੱਛਰਾਂ ਦੇ ਨਾਲ ਹੋਣ ਵਾਲੇ ਬਹੁਤ ਰੋਗ ਨੇ ਔਰ ਕੀੜੇ ਮਕੌੜੇ। ਔਰ ਤੁਸੀਂ ਆਹ ਦੇਖੋ, ਇਹ ਵੱਡਾ ਪ੍ਰੋਜੈਕਟ ਹੈ ਨਿਮਰਤ ਫਾਊਂਡੇਸ਼ਨ ਦੀ ਕੋਲੈਬ ਗਲੋਬਲ ਸਿੱਖਸ ਦੇ ਨਾਲ। ਬਾਈ ਅਮਰਪ੍ਰੀਤ ਹੋਰੀ ਸਾਡੇ ਨਾਲ ਨੇ। ਇਹ ਇੱਕ ਵੱਡਾ ਪ੍ਰੋਜੈਕਟ ਹੈ। ਭਾਜੀ, ਕਿੰਨੀਆਂ ਦਸ ਮਸ਼ੀਨਾਂ ਨੇ ਇਹ ਦਿੱਤੀਆਂ ਨੇ?
ਹਾਂਜੀ ਭਾਜੀ, ਦਸ ਮਸ਼ੀਨਾਂ ਅਲੱਗ-ਅਲੱਗ ਕੈਟਾਗਰੀਜ਼ ਦੀਆਂ ਅਸੀਂ ਆਰਡਰ ਕੀਤੀਆਂ ਸੀਗੀਆਂ।
ਠੀਕ ਹੈ।
ਤੇ
ਆਪਾਂ ਨਾ ਭਾਜੀ ਆਪਾਂ ਸਾਰੀ ਗੱਲਬਾਤ ਕਰਾਂਗੇ, ਟੀਮ ਭਾਜੀ ਦੀ ਸਾਰੀ ਨਾਲ ਆ। ਆਪਾਂ ਇੱਕ ਵਾਰ ਪਹਿਲਾਂ ਮਸ਼ੀਨ ਦਿਖਾ ਦਈਏ। ਇਹ ਇਹ ਮਸ਼ੀਨਾਂ ਨੇ, ਤੁਸੀਂ ਦੇਖੋ ਕਿ ਔਰ ਇਹ ਪੰਜਾਬ ਦੇ ਵਿੱਚ ਹੀ ਬਣੀਆਂ ਹੋਈਆਂ ਮਸ਼ੀਨਾਂ ਨੇ, ਟੋਰਨੈਡੋ ਫੋਰਸ। ਇਹ ਭਾਜੀ ਇੱਕ ਤਰ੍ਹਾਂ ਦੇ ਨਾਲ ਜਿਹਨੂੰ ਆਪਾਂ ਕਹਿੰਦੇ ਆ ਕਿ ਛਿਣਕਾਅ ਕਰਨਾ ਕੋਈ ਬਿਮਾਰੀਆਂ ਤੋਂ ਬਚਾਉਣ ਦੇ ਲਈ ਹੈ ਨਾ, ਇਹ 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 ਉਸ ਚੀਜ਼ ਦੇ ਲਈ ਆ, ਛਿਣਕਾਅ ਵਗੈਰਾ ਕਰਨ ਦੇ ਲਈ ਇਹ ਇਹ ਸਾਰਾ ਪ੍ਰੋਜੈਕਟ।
ਜੀ। ਜੀ ਹਾਂ ਬਿਲਕੁਲ ਜੀ, ਜਿਵੇਂ ਹੁਣ ਰੀਹੈਬਿਲਿਟੇਸ਼ਨ ਫੇਜ਼ ਜਿਹੜਾ ਸਟਾਰਟ ਹੋ ਰਿਹਾ, ਅਸੀਂ ਗਰਾਊਂਡ ਜ਼ੀਰੋ ਤੋਂ ਹਮੇਸ਼ਾ ਰਿਪੋਰਟ ਵੀ ਦੇ ਰਹੇ ਹਾਂ, ਤੁਸੀਂ ਵੀ ਸਾਡੇ ਨਾਲ ਪਿੰਡਾਂ ਦੇ ਵਿੱਚ ਘਰ ਗਏ ਹੋ, ਔਰ ਸਾਡੀ ਕੋਸ਼ਿਸ਼ ਇਹੀ ਹੈ ਕਿ ਜਦੋਂ ਅਸੀਂ ਅੱਗੇ ਦਾ ਪਲਾਨ ਕੀ ਹੋ ਸਕਦਾ, ਅਸੀਂ ਉਸ ਥਾਟ ਦੇ ਨਾਲ ਹਮੇਸ਼ਾ ਗਰਾਊਂਡ ਜ਼ੀਰੋ ਤੇ ਵਿਜ਼ਿਟ ਕਰਦੇ ਹਾਂ ਔਰ ਗਰਾਊਂਡ ਜ਼ੀਰੋ ਤੇ ਕੰਮ ਕਰਦੇ ਹਾਂ।
ਹੂੰ ਹੂੰ
ਤੇ ਇਹ ਅੱਜ ਤੁਸੀਂ ਮਸ਼ੀਨਾਂ ਦੇਖ ਰਹੇ ਹੋ, ਅੱਜ ਦਸ ਤਰੀਕ ਹੋ ਗਈ ਹੈ, ਪਰ ਸਾਨੂੰ ਇਹ ਆਰਡਰ ਕੀਤੇ ਨੂੰ ਹਫਤਾ ਹੋ ਚੁੱਕਿਆ ਮਸ਼ੀਨਾਂ।
ਅੱਛਾ।
ਸੋ ਹਫਤਾ ਇਹਨਾਂ ਨੂੰ, ਭਾਜੀ ਵਾਰੀ ਵੀ ਇੱਥੇ ਆਏ ਹੋਏ ਨੇ, ਸੋ ਉਹਨਾਂ ਦੀ ਮੈਨੂਫੈਕਚਰਿੰਗ ਟੀਮ ਨੇ ਕੰਪੋਨੈਂਟਸ ਬਾਹਰੋਂ ਦੀ ਮੰਗਵਾਏ, ਅਬਰੋਡ ਤੋਂ ਮੰਗਵਾਏ, ਫਿਰ ਤਿਆਰ ਕੀਤੀਆਂ।
ਹੂੰ
ਤੇ ਮੈਨੂੰ ਪਤਾ ਸੀਗਾ ਕਿ ਇਹ ਮਸ਼ੀਨਾਂ ਕੀ ਸਾਡੇ ਲਈ ਇੰਪੈਕਟ ਪਾ ਸਕਦੀਆਂ।
ਇਹ ਇਹਦਾ ਭਾਜੀ ਫਾਇਦਾ ਬਹੁਤ ਹੋਣਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਹੁਣ ਦਵਾਈ ਵਗੈਰਾ ਛਿੜਕਾਅ ਦੇ ਲਈ ਪਿੰਡਾਂ 'ਚ ਜਾ ਕੇ, ਹੈ ਨਾ, ਫਸਲਾਂ ਦੇ ਨਾਲ ਜਿਹੜਾ ਝੋਨਾ ਸੜਿਆ ਜਾਂ ਪਸ਼ੂ ਮ੍ਰਿਤ ਪਸ਼ੂਆਂ ਤੋਂ ਬਾਅਦ ਜਿਹੜੀ ਜਿਸ ਤਰ੍ਹਾਂ ਦਾ ਮਾਹੌਲ ਬਣੇਗਾ ਬਿਮਾਰੀਆਂ ਦਾ, ਤਾਂ ਇਹ ਬਹੁਤ ਕੰਮ ਆਉਣੀਆਂ ਨੇ।
ਬਿਲਕੁਲ ਜੀ, ਮੈਂ ਪਹਿਲੀ ਵਾਰ ਇਹ ਮਸ਼ੀਨ ਕੋਵਿਡ ਦੇ ਟਾਈਮ 'ਚ ਯੂਜ਼ ਕੀਤੀ ਸੀ ਜੀ ਭਾਜੀ ਵਾਰਾਂ ਤੋਂ ਲੈ ਕੇ।
ਅੱਛਾ, ਇਹ ਇਹ ਪ੍ਰੋਜੈਕਟ ਤੇ ਪਹਿਲਾਂ ਹੋ ਚੁੱਕਾ ਕੰਮ।
ਤਾਂ ਹੀ ਥਾਟ ਚੱਲਦੇ ਰਹਿੰਦੇ ਨੇ ਜੀ ਵੀ ਕਿਉਂ ਕੀ ਕੀ ਹੋਰ ਆਪਾਂ ਇੰਪਲੀਮੈਂਟ ਕਰ ਸਕਦੇ ਹਾਂ, ਕਿੱਥੋਂ ਅਸੀਂ ਲੋਕਾਂ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂ, ਕਿੱਥੇ ਕਿਸ ਤਰ੍ਹਾਂ ਦੀ ਰਿਕੁਆਇਰਮੈਂਟ ਹੋ ਸਕਦੀ ਹੈ।
ਹਾਂ ਹੂੰ
ਤਾਂ ਮੈਂ ਭਾਜੀ ਹੋਰਾਂ ਨਾਲ, ਸਿੱਧੂ ਬਾਈ ਵਰੀ, ਨਿਮਰਤ ਮੈਮ ਵਰੀ ਸਾਰੇ ਆਏ ਹੋਏ ਸੀਗੇ, ਤੇ ਉਹਨਾਂ ਦਾ ਇਹ ਸੀਗਾ ਕਿ ਸਾਨੂੰ ਕੋਈ ਲੌਂਗ ਟਰਮ ਪਲਾਨ ਤੁਹਾਡਾ ਕੀ ਹੈ ਉਹ ਦੱਸੋ।
ਹੂੰ
ਸੋ ਜਦੋਂ ਲੌਂਗ ਟਰਮ ਪਲਾਨ 'ਚ ਮੈਂ ਭਾਜੀ ਹੋਰਾਂ ਨੂੰ ਰਿਕੁਐਸਟ ਕੀਤੀ, ਸਿੱਧੂ ਬਾਈ ਹੋਰਾਂ ਨੂੰ, ਹਰਵਿੰਦਰ ਬਾਈ ਹੋਰਾਂ ਨੂੰ, ਅਰਜਨ ਢਿੱਲੋਂ ਹੋਰਾਂ ਨੂੰ, ਸਾਰੇ ਸੀਗੇ। ਸੋ ਮੈਂ ਕਿਹਾ ਵੀ ਸਾਨੂੰ ਮਸ਼ੀਨਸ ਅਗਰ ਮਿਲ ਜਾਣ ਨਾ ਤਾਂ ਸ਼ਾਇਦ ਜਿਹੜੇ ਮੈਡੀਕਲ ਕੈਂਪਸ ਹੁਣ ਲੱਗ ਰਹੇ ਨੇ ਉਹ ਘੱਟ ਜਾਣਗੇ।
ਹੂੰ ਘਟ ਜਾਣਗੇ। ਹਾਂ,
ਸੋ ਆਪਾਂ ਅੱਜ ਮੈਡੀਕਲ ਕੈਂਪਸ ਲਗਾ ਰਹੇ ਹਾਂ, ਦਵਾਈਆਂ ਵੰਡ ਰਹੇ ਹਾਂ।
ਇੱਕ ਇੱਕ ਵਾਰੀ ਭਾਜੀ ਆਪਾਂ ਥੋੜੀ ਜਿਹੀ ਵਰਕਿੰਗ ਦਿਖਾਈਏ ਇਹਦੀ। ਮੈਂ ਕਹੂੰਗਾ ਜੇ ਆਪਾਂ ਥੋੜੀ ਵਰਕਿੰਗ ਦਿਖਾ ਦਈਏ ਆਪਾਂ।
ਹਾਂਜੀ ਹਾਂਜੀ, ਤੁਸੀਂ ਦੇਖ ਸਕਦੇ ਹੋ। ਮੈਂ ਟੀਮ ਨੂੰ ਕਹਿਣਾ ਜ਼ਰੂਰ ਤੁਸੀਂ ਇੱਕ ਵਾਰੀ ਚਲਾ ਕੇ ਦਿਖਾਇਓ।
ਹਾਂਜੀ, ਜੇ ਆਪਾਂ ਇਹਦੀ ਵਰਕਿੰਗ ਦਿਖਾਈਏ, ਕਿਉਂਕਿ ਤਾਂ ਇਹ ਇਹ ਪ੍ਰੋਜੈਕਟ ਹੈ ਜੀ Nimrat Khaira ਹੋਰਾਂ ਦਾ, ਔਰ ਤੁਸੀਂ ਦੇਖੋ ਇਹ ਇਹ ਪ੍ਰੋਜੈਕਟ ਹੈ, ਇਹ ਇਸ ਤਰ੍ਹਾਂ ਦੇ ਨਾਲ ਇਹ ਪ੍ਰੋਜੈਕਟ ਜਿਹੜਾ ਸਾਰਾ ਕੰਮ ਕਰੇਗਾ। ਔਰ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਬਹੁਤ ਜ਼ਬਰਦਸਤ ਢੰਗ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਪ੍ਰੋਜੈਕਟ ਚੱਲ ਰਿਹਾ। ਤਾਂ ਬਿਲਕੁਲ ਬਾਈ ਅਮਰਪ੍ਰੀਤ ਜੀ, ਇਹ ਇਹ ਵਾਕਈ ਮੈਨੂੰ ਲੱਗਦਾ ਕਿ ਇਹਦੇ ਨਾਲ ਵਰਕ ਫੋਰਸ, ਵਰਕ ਅਬਿਲਿਟੀ ਬਹੁਤ ਜ਼ਿਆਦਾ ਵੱਧ ਜਾਣੀ ਹੈ, ਕਿਉਂਕਿ ਬਹੁਤ ਘੱਟ ਟਾਈਮ ਦੇ ਵਿੱਚ ਕਈ ਕਾਫੀ ਵੱਡਾ ਇਲਾਕਾ ਜਿਹੜਾ ਕਵਰ ਹੋ ਜਾਏਗਾ, ਕਿਉਂਕਿ ਜੇ ਆਪਾਂ ਹੱਥ ਵਾਲੀਆਂ ਮਸ਼ੀਨਾਂ ਦੇ ਨਾਲ ਤਾਂ ਲੰਮਾ ਬਹੁਤ ਹੋ ਜਾਣਾ ਵਾ।
ਦੇਖੋ ਮੈਂ ਬਿਲਕੁਲ ਬਿਲਕੁਲ ਹੱਥ ਵਾਲੀ ਮਸ਼ੀਨਾਂ ਦੂਜੀਆਂ ਜਿਹੜੀਆਂ ਦੋ ਦੋ ਫੁੱਟ ਪਾਈਪ ਵਾਲੀਆਂ ਲੰਬੀਆਂ ਹੱਥ ਨਾਲ ਘਰ ਦਿਆਂ,
ਹੂੰ ਆਪਾਂ ਆਪਾਂ ਕਵਾਂਗੇ ਉਹ ਵੀ ਆਪਾਂ ਦੇਖੀਏ, ਜੇ ਜੇ ਦਿਖਾ ਸਕੇ ਟੀਮ ਤੁਹਾਡੀ, ਜੇ ਇਹਦੀ ਵਰਕਿੰਗ ਥੋੜੀ ਜਿਹੀ ਦਿਖਾ ਸਕੋ ਤਾਂ ਤੁਸੀਂ ਕਿ ਕਿਵੇਂ ਇਹ ਜਿਹੜਾ ਚੱਲਦੀਆਂ ਨੇ ਮਸ਼ੀਨਾਂ।
ਆਹ ਦੇਖ ਆਹ ਦੇਖੋ ਆਹ ਲੱਗੇ ਨੇ। ਸੋ ਸੋ ਆਹ ਇਹਨਾਂ ਨੇ ਪੂਰੀ ਇਹ ਮਸ਼ੀਨਾਂ ਦਾ ਮੈਂ ਤੁਹਾਨੂੰ ਦਿਖਾਣਾ ਚਲਾ ਕੇ ਇੱਕ ਵਾਰੀ।
ਠੀਕ ਹੈ,
ਸੋ ਦਿਖਾਇਓ ਭਾਜੀ।
ਇਹ ਇਹ ਹੱਥ ਦੇ ਨਾਲ ਚੱਲਣ ਵਾਲੀਆਂ ਮਸ਼ੀਨਾਂ ਨੇ।
ਸੋ ਇਹ ਪੂਰੀ ਪਾਈਪ ਦੋ ਸੌ ਫੁੱਟ ਲੰਬੀ ਪਾਈਪ ਹੈ ਜੀ ਨਾਲ। ਸੋ ਜੇ ਘਰਾਂ ਦੇ ਅੰਦਰ ਜਾਣਾ ਹੈ ਤਾਂ ਸਾਡੇ ਕੋਲੇ ਇਹ ਹੈ, ਅਸੀਂ ਪੂਰਾ ਇੱਕ ਕੰਬੀਨੇਸ਼ਨ ਬਣਾਇਆ, ਇੱਕ ਮਸ਼ੀਨ ਇਹ, ਇੱਕ ਆਹ ਮਸ਼ੀਨ ਤੇ ਇੱਕ ਵਾਟਰ ਟੈਂਕ ਨਾਲ।
ਠੀਕ ਹੈ। ਹੂੰ
ਸੋ ਤਿੰਨ ਟਰੈਕਟਰ ਤਿੰਨ ਮਸ਼ੀਨਾਂ ਦੇ ਨਾਲ ਚੱਲੂਗਾ।
ਠੀਕ ਹੈ।
ਸੋ ਜਿੱਥੇ ਜਿਹਦੀ ਜੋ ਰਿਕੁਆਇਰਮੈਂਟ ਹੈ ਬਾਹਰ ਓਪਨ ਦੇ ਵਿੱਚ ਘਰ, ਉਹਨਾਂ ਨੇ ਇਹ ਵਰਕ ਕਰਨਾ ਹੈ।
ਹੂੰ
ਜੇ ਅੰਦਰ ਘਰਾਂ 'ਚ ਸਫਾਈ ਦਾ ਵੀ ਕੰਮ ਕਰਨਾ ਤਾਂ ਵੀ ਇਹ ਕੰਮ ਆ ਸਕਦੇ ਆ।
ਠੀਕ ਹੈ, ਪ੍ਰੈਸ਼ਰ ਬਹੁਤ ਹੈ, ਹਾਂ, ਮਲਟੀ ਯੂਜ਼ ਹੈ।
ਮਲਟੀ ਯੂਜ਼, ਪ੍ਰੈਸ਼ਰ ਬਹੁਤ ਹਾਈ ਹੈ ਇਹਨਾਂ ਦਾ।
ਹੂੰ
ਸੋ ਮਤਲਬ ਲਾਈਕ ਇਸ ਤਰ੍ਹਾਂ ਦੀਆਂ ਮਸ਼ੀਨਾਂ
ਇਹ ਭਾਜੀ ਮੈਨੂੰ ਲੱਗਦਾ ਕਿ ਜਿਵੇਂ ਅੱਗ ਉੱਗ ਵਾਲੇ ਸੀਨ ਦੇ ਵਿੱਚ ਵੀ ਕੰਮ ਆ ਸਕਦੀ ਹੈ, ਫਾਇਰ ਬ੍ਰਿਗੇਡ ਦਾ ਵੀ ਕੰਮ ਲਿਆ ਜਾ ਸਕਦਾ।
ਦੇਖ, ਅਸੀਂ ਲੌਂਗ ਟਰਮ ਸਾਡਾ ਪਲਾਨ ਹੀ ਇਹੀ ਸੀਗਾ ਇਹ ਮਸ਼ੀਨਾਂ ਲੈਣ ਦਾ ਕਿ ਕਿੱਥੇ ਕਿੱਥੇ ਇਸ ਦਾ ਮਲਟੀ ਯੂਜ਼ ਕਰ ਸਕਦੇ ਹਾਂ।
ਹਾਂ ਹੂੰ
ਅੱਜ ਪੰਜਾਬ 'ਚ ਹੜ੍ਹ ਆਏ ਨੇ ਔਰ ਅੱਜ ਅਗਰ ਇਹਨਾਂ ਦੀ ਰਿਕੁਆਇਰਮੈਂਟ ਸਪਰੇਅ ਕਰਨ ਦੇ ਵਿਚਕਾਰ ਹੈ, ਤੇ ਕੱਲ ਨੂੰ ਅਗਰ ਇਹ ਐਸੈਟ ਆਰਗੇਨਾਈਜੇਸ਼ਨ ਦਾ ਹੈਗਾ ਤਾਂ ਅਸੀਂ ਹੋਰ ਕਿੱਥੇ ਯੂਜ਼ ਕਰ ਸਕਦੇ ਹਾਂ।
ਹੂੰ ਹਾਂ, ਠੀਕ ਹੈ।
ਸੋ ਮਤਲਬ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਧੰਨਵਾਦ ਕਰਦਾ Nimrat Khaira ਹੋਣਾ ਦਾ, ਸਿੱਧੂ ਬਾਈ ਹੋਣਾ ਦਾ, ਅਰਜਨ ਢਿੱਲੋਂ ਹੋਰਾਂ ਦਾ, ਜਿਨ੍ਹਾਂ ਦੀ ਪੂਰੀ ਟੀਮ ਨੇ ਅੱਜ ਇਹ ਸਹਿਯੋਗ ਦਿੱਤਾ ਕਿ ਇਸ ਦੇ ਨਾਲ ਜਿਹੜਾ ਆਉਣ ਵਾਲੀਆਂ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ ਨੇ ਔਰ ਆਉਣ ਵਾਲਾ ਜਿਹੜਾ ਲੋਕਾਂ ਨੂੰ ਸਕਿਨ ਦੀ ਪ੍ਰੋਬਲਮ ਹੋ ਰਹੀ ਹੈ, ਹੋਰ ਜਿਹੜੀ ਉਹ ਸਮੈਲ ਹੈ, ਉਹ ਜਿਹੜੀਆਂ ਚੀਜ਼ਾਂ ਚੱਲ ਰਹੀਆਂ, ਸੋ ਇਹ ਇਸ ਤੋਂ ਛੁਟਕਾਰਾ ਪੈ ਸਕੂਗਾ, ਇਸ ਤੇ ਰੋਕ ਲੱਗ ਸਕੇਗੀ।
ਹੂੰ ਕੋਈ ਨਹੀਂ, ਵਿੱਚ ਹੀ ਕਰ ਲਾ। ਹੂੰ ਤੇ ਭਾਜੀ, ਇਹ ਇਹ ਜਿਹੜਾ ਪ੍ਰੋਜੈਕਟ ਹੈ ਕਦੋਂ ਤੋਂ ਔਨ ਗਰਾਊਂਡ ਸ਼ੁਰੂ ਹੋ ਜਾਏਗਾ?
ਇਹ ਅੱਜ ਤੋਂ ਹੀ ਜੀ, ਹੁਣੇ ਅਸੀਂ ਸਿਰਫ ਇਸ ਦੀ ਜਿਹੜੀ ਇਸ ਦੇ ਵਿੱਚ ਘਰ ਕੈਮੀਕਲ ਪੈਂਦਾ ਉਸ ਦਾ ਇੰਤਜ਼ਾਰ ਕਰ ਰਹੇ ਸੀਗੇ।
ਹੂੰ
ਕੱਲ ਅੱਜ ਅਰਲੀ ਮਾਰਨਿੰਗ ਸਾਡੇ ਕੋਲੇ ਮਸ਼ੀਨਾਂ ਉਤਰੀਆਂ ਨੇ ਲੁਧਿਆਣੇ ਤੋਂ।
ਠੀਕ ਹੈ,
ਸੋ ਅੱਜ ਹੀ ਹੁਣ ਸ਼ਾਮ ਨੂੰ ਸਾਡਾ ਇਹ ਪੂਰਾ ਰੋਡ ਮੈਪ ਤਿਆਰ ਹੈ। ਅੱਜ ਛਿਆਹਠ ਪਿੰਡ ਅਸੀਂ ਕਵਰ ਕਰਨ ਦਾ ਪਲਾਨ ਕੀਤਾ ਸੀਗਾ ਇਹ ਪੂਰੇ ਪਿੰਡ ਦਾ।
ਠੀਕ ਹੈ। ਇਹ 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 ਸਾਰਾ ਪਿੰਡਾਂ ਦਾ ਜਿਹੜੇ ਜਿਹੜੇ ਪਿੰਡ 'ਚ।
ਹਾਂਜੀ, ਆਹ ਦੇਖੋ, ਆ ਸਾਰੇ ਸਰਪੰਚਾਂ ਦੇ ਫੋਨ ਨੰਬਰ, ਕਿਹੜੇ ਪਿੰਡ 'ਚ ਜਾਣਾ ਹੈ, ਕਿਹੜਾ ਹਲਕਾ ਪੈਂਦਾ, ਬਲਾਕ ਦਾ ਨੇਮ, ਉਹ ਸਾਰੇ ਅਸੀਂ ਮਤਲਬ ਨਾਲ ਮੈਂਸ਼ਨ ਕੀਤੇ, ਪੂਰੀ ਲਿਸਟਾਂ ਬਣਾਈਆਂ।
ਹੂੰ ਔਰ ਇੱਕ ਦਿਨ ਦੇ ਵਿੱਚ ਇਹ ਇਹ ਹੁਣ ਲਗਾਤਾਰ ਚੱਲੇਗਾ ਪ੍ਰੋਜੈਕਟ?
ਇਹ ਤਾਂ ਇੱਕ ਇੱਕ ਏਰੀਆ ਕਰਕੇ ਕੱਢੀ ਜਾਣਾ ਜੀ। ਸਾਡੇ ਕੋਲੇ ਹੁਣ ਅੱਜ ਚਾਰ ਮਸ਼ੀਨਾਂ ਆ ਗਈਆਂ, ਛੇ ਮਸ਼ੀਨਾਂ ਹੋਰ ਪਾਈਪਲਾਈਨ 'ਚ ਨੇ, ਟੋਟਲ ਦਸ ਦਸ ਮਸ਼ੀਨਾਂ।
ਠੀਕ ਹੈ। ਕੁੱਲ ਦਸ ਮਸ਼ੀਨਾਂ ਨੇ। ਠੀਕ। ਔਰ ਭਾਜੀ, ਅੱਛਾ ਭਾਜੀ, ਇਹ ਕੀ ਕਿਵੇਂ ਕਿਵੇਂ ਪ੍ਰੋਜੈਕਟ ਤੁਹਾਨੂੰ ਕੰਟੈਕਟ ਕਰਦੇ ਨੇ ਅਮਰਪ੍ਰੀਤ ਹੋਰੀ, ਤੇ ਇਹ ਰੈਗੂਲਰ ਬਣਦੀਆਂ ਰਹਿੰਦੀਆਂ ਨੇ ਕਿ ਖਾਸ ਤੌਰ ਤੇ ਬਣਾਈਆਂ ਗਈਆਂ ਨੇ?
ਹਾਂ, ਉਹ ਤਾਂ ਮੈਂ ਹੈ। ਪਹਿਲਾਂ ਤਾਂ ਜੀ ਇਹ ਵੀ ਅਸੀਂ ਅੰਮ੍ਰਿਤਪਾਲ ਵੀਰ ਦਾ ਧੰਨਵਾਦ ਕਰਦੇ ਹਾਂ, ਸਾਨੂੰ ਇਹ ਸੇਵਾ ਦੇ ਯੋਗਦਾਨ ਦੇ ਵਿੱਚ ਸਾਡਾ ਥੋੜ੍ਹਾ ਬਹੁਤ ਹਿੱਸਾ ਪਿਆ, ਅਤੇ ਨਿਮਰਤ ਫਾਊਂਡੇਸ਼ਨ ਦਾ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਮਸ਼ੀਨਾਂ ਨੂੰ ਪਰਚੇਜ਼ ਕਰਕੇ ਆਪਣੇ ਗਲੋਬਲ ਸਿਕਸ ਨੂੰ ਡੋਨੇਟ ਕੀਤੀਆਂ, ਅਤੇ ਤਾਂ ਜੋ ਇਹ ਜਿਹੜੀ ਆ ਕੁਦਰਤੀ ਆਪਦਾ ਹੈ ਇਹਨੂੰ ਨਜਿੱਠਿਆ ਜਾ ਸਕੇ।
ਹੂੰ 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 ਠੀਕ ਹੈ,
ਅਤੇ ਬੇਸਿਕਲੀ ਇਹ ਮਸ਼ੀਨਸ ਨਾ ਸਾਨੂੰ ਪਹਿਲਾਂ ਅਸੀਂ ਕੋਵਿਡ ਦੇ ਵਿੱਚ ਯੂਜ਼ ਕੀਤੀਆਂ ਸੀਗੀਆਂ, ਅਤੇ ਉਸ ਤੋਂ ਬਾਅਦ ਇਹ ਜ਼ਿਆਦਾਤਰ ਇਹ ਐਕਸਪੋਰਟ ਕਰਦੇ ਹਾਂ ਅਸੀਂ ਇਹ ਮਸ਼ੀਨਸ ਨੂੰ, ਅਤੇ ਆਪਣੇ ਇੱਧਰ ਉਸ ਤਰੀਕੇ ਦੀ ਫੀਲਡ ਕੰਡੀਸ਼ਨਸ ਨਹੀਂ ਹੈਗੀਆਂ ਜਿੱਥੇ ਇਹਨਾਂ ਨੂੰ ਅਸੀਂ ਯੂਜ਼ ਕਰ ਸਕੀਏ, ਕੁਛ ਬਹੁਤ ਘੱਟ ਏਰੀਏ ਨੇ।
ਠੀਕ ਹੈ। ਹੂੰ
ਸੋ ਇਹਨਾਂ ਨੂੰ special purpose on special demand 'ਤੇ ਹੀ ਬਣਾਇਆ ਜਾਂਦਾ ਇਹਨਾਂ ਮਸ਼ੀਨਾਂ ਨੂੰ।
ਭਾਜੀ, ਇਹ ਇਹਦੇ ਇਹਦੇ ਵਿੱਚ ਵੀ ਕੈਟਾਗਰੀਆਂ ਨੇ ਨਾ, ਉਹ ਥੋੜੀ ਡਿਫਰੈਂਟ ਆ, ਇਹ ਇਹ ਡਿਫਰੈਂਟ ਨੇ। ਕਹਿੰਦੇ ਇੱਕ ਹੋਰ ਵੱਡੀ ਮਸ਼ੀਨ ਵੀ ਆ ਰਹੀ ਹੈ।
ਹਾਂਜੀ ਹਾਂਜੀ, ਇਹਦੇ ਵਿੱਚ ਨਹੀਂ ਅਸੀਂ ਸਪਰੇਇੰਗ ਦੇ ਵਿੱਚ ਕੀ ਆ ਵੀ ਬਹੁਤ ਸਾਰੇ ਡਿਫਰੈਂਟ ਡਿਫਰੈਂਟ ਆਸਪੈਕਟਸ ਨੇ, ਕੈਟਾਗਰੀਜ਼ ਨੇ, ਵੀ ਹੁਣ ਜਿਸ ਤਰੀਕੇ ਦਾ ਹੁਣ ਆਪਾਂ ਗਰਾਊਂਡ 'ਤੇ ਜਾਣਾ ਵਾ, ਸਾਨੂੰ ਨਹੀਂ ਪਤਾ ਕਿੱਦਾਂ ਦਾ ਸਾਹਮਣਾ ਕਰਨਾ ਪਊ। ਸਾਰਿਆਂ ਨਾਲੋਂ ਪਹਿਲਾਂ ਤਾਂ ਮਨਕੀਰਤ ਔਲਖ ਜੀ ਦਾ ਧੰਨਵਾਦ ਜੋ ਟਰੈਕਟਰਸ ਨੇ, ਕਿਉਂਕਿ ਇਹ ਟਰੈਕਟਰ ਜਦੋਂ ਜਾਣਗੇ ਆਪਣੇ ਖੇਤਾਂ ਦੇ ਵਿੱਚ ਜਾਣਾ ਇਹਨਾਂ ਨੇ, ਜਾਂ ਉੱਥੇ ਗਾਰ ਹੋਊਗੀ ਜਾਂ ਉਹਨਾਂ 'ਤੇ ਜਾ ਸਕਦੇ, ਅਤੇ ਇਸ ਕੰਡੀਸ਼ਨ 'ਚ ਇਹ ਮਸ਼ੀਨਾਂ ਜਾ ਸਕਦੀਆਂ।
ਹੂੰ ਹੂੰ
ਡਿਫਰੈਂਟ ਕੈਟਾਗਰੀਜ਼ ਦੇ ਵਿੱਚ ਕੀ ਆ ਵੀ ਜਿੱਥੇ ਹੁਣ ਮੰਨ ਲਓ let suppose tractor ਖੜ੍ਹ ਗਿਆ, ਬਹੁਤ ਪਤਲੀਆਂ ਗਲੀਆਂ ਨੇ, ਜਿਵੇਂ ਅਮਰਤ ਆਪਣੇ ਅਮਨਵੀਰ ਜੀ ਨਾਲ ਮੇਰੀ ਗੱਲ ਹੋਈ ਵੀ ਉੱਥੇ ਬਹੁਤ ਸਾਰੇ ਛੋਟੇ ਛੋਟੇ ਏਰੀਆਜ਼ ਵੀ ਹੈਗੇ, ਇੱਕ ਇੱਕ ਘਰ ਵਾਲੇ ਵੀ ਘਰ ਹੈਗੇ ਨੇ, ਅਤੇ ਉੱਥੇ ਮਸ਼ੀਨਾਂ ਨਹੀਂ ਪਹੁੰਚ ਪਹੁੰਚ ਸਕਦੀਆਂ।
ਹਾਂ
ਉੱਥੇ ਫਿਰ ਪਾਈਪਾਂ ਨੂੰ ਲੈ ਕੇ ਦੋ ਦੋ ਸੌ ਮੀਟਰ ਤੱਕ ਅੰਦਰ ਜਾ ਕੇ ਬੰਦਾ ਸਪਰੇਅ ਕਰ ਸਕਦਾ।
ਹੂੰ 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 ਭਾਜੀ, ਕੀਮਤ ਦੀ ਗੱਲ ਕਰੀਏ ਕੀ ਅਪਰੋਕਸ ਕਿੰਨੇ ਕੁ ਦੀ ਇਹ ਮਸ਼ੀਨ ਪੈਂਦੀ ਹੈ ਤੇ ਵੱਡੀ ਵਾਲੀ ਜਿਹੜੀ ਮਸ਼ੀਨ ਆ ਉਹ ਕਿੰਨੇ ਦੀ ਪੈ ਰਹੀ ਹੈ?
ਦੇਖੋ, ਮਾਰਕੀਟ ਪ੍ਰਾਈਸ ਤਾਂ ਇਸ ਮਸ਼ੀਨ ਦਾ ਜਿਵੇਂ ਸਾਢੇ ਕੁ ਅੱਠ ਲੱਖ ਰੁਪਈਆ ਅਸੀਂ ਕਰਦੇ ਹਾਂ, ਅਤੇ ਬਟ ਅਸੀਂ ਆਪਣੇ ਵੱਲੋਂ ਜੋ ਥਰਟੀ ਫੋਰਟੀ ਪਰਸੈਂਟ ਜੋ ਡਿਸਕਾਊਂਟ ਕਰਕੇ ਅਸੀਂ ਆਪਣਾ ਜੋ ਸੇਵਾ ਦਾ ਯੋਗਦਾਨ ਪਾਇਆ।
ਠੀਕ ਹੈ। ਅੱਛਾ। ਹੂੰ
ਅਤੇ ਕੋਵਿਡ ਦੇ ਵਿੱਚ ਵੀ ਅਸੀਂ ਸ਼ੁਰੂਆਤ ਉਸ ਟਾਈਮ ਵੀ ਹੋਈ ਸੀ, ਉਸ ਟਾਈਮ ਕਾਫੀ ਲੋਕ ਇਦਾਂ ਹੀ ਸੇਵਾ ਦੇ ਵਿੱਚ ਆਏ ਸੀ।
ਹੂੰ ਆ
ਸੋ ਹੋਰ ਡਿਫਰੈਂਟ ਕੈਨਨ ਇੱਕ ਅਸੀਂ ਮਸ਼ੀਨ ਦੇ ਰਹੇ ਹਾਂ ਵੀ ਉਹਦੇ ਨਾਲ ਕੀ ਹੈ ਵੀ ਜਿੱਥੇ ਅਸੀਂ ਜਾ ਨਹੀਂ ਸਕਦੇ, ਜਿੱਥੇ ਇਹ ਮਸ਼ੀਨ ਵੀ ਨਾ ਜਾ ਸਕੇ, ਪਾਈਪਾਂ ਵੀ ਨਾ ਜਾ ਸਕਣ, ਤੇ ਉੱਥੇ ਉਹ ਕੈਨਨ ਮਸ਼ੀਨ ਤਕਰੀਬਨ ਸੌ ਫੁੱਟ ਏਰੀਆ ਕਵਰ ਕਰੂਗੀ।
ਹੂੰ ਅੱਛਾ, ਠੀਕ ਹੈ।
ਤੇ ਸੌ ਫੁੱਟ ਏਰੀਏ ਦੇ ਵਿੱਚ ਜੋ ਵੀ ਜਰਮਸ ਨੇ ਜਾਂ ਜੋ ਵੀ ਪ੍ਰੋਬਲਮ, ਜੋ ਬਿਮਾਰੀਆਂ ਜਿਹਨਾਂ ਆਪਣੀਆਂ ਹੋਣੀਆਂ ਨੇ, ਤੇ ਉਹਨਾਂ ਨੂੰ ਰੋਕਥਾਮ ਕਰੂਗੀ।
ਹੂੰ
ਤੇ ਜੋ ਇਹਦੇ ਵਿੱਚ ਆਪਾਂ ਕੈਮੀਕਲ ਪਾਵਾਂਗੇ, ਤੇ ਜੋ ਮਿਸਟ ਸਾਈਜ਼ ਹੁੰਦਾ, ਜੋ ਕੋਈ ਵੀ ਆਪਣਾ ਵਾਇਰਸ ਆ ਜਾਂ ਕੁਛ ਹੋਰ ਆ, ਉਹ ਕੋਈ ਡੇਢ ਦੋ ਸੌ ਮਾਈਕਰੋਨ ਦਾ ਸਾਈਜ਼ ਹੁੰਦਾ ਆਲਮੋਸਟ, ਤੋ ਇਹ ਮਿਸਟ ਪੰਜਾਹ ਮਾਈਕਰੋਨ ਤੱਕ ਆ ਜਾਂਦੀ ਹੈ, ਤਾਂ ਜੋ ਵੀ ਇੱਕ ਜੇ ਡੇਢ ਸੌ ਮਾਈਕਰੋਨ ਨੂੰ ਤਿੰਨ ਚਾਰ ਡ੍ਰੌਪ ਲੱਗ ਜਾਣ।
ਠੀਕ ਹੈ। ਅੱਛਾ, ਮਤਲਬ technically ਵੀ ਪੂਰਾ ਇਹਦੇ ਉੱਤੇ ਵਰਕ ਹੋਇਆ ਹੋਇਆ।
Idea is this, yeah idea idea is this ਵੀ ਦੋ ਤਿੰਨ ਡ੍ਰੌਪ ਉਹਦੇ ਨਾਲ ਲੱਗ ਜਾਣ। ਜਿਵੇਂ ਹੁਣ ਕੋਵਿਡ ਦੇ ਵਿੱਚ ਜਿਹੜਾ ਸੀਗਾ, ਉਹਦੇ ਵਿੱਚ ਚਾਰ ਸੌ ਮਾਈਕਰੋਨ ਦਾ ਕਹਿੰਦੇ ਸੀ, ਤਿੰਨ ਸੌ ਤੋਂ ਚਾਰ ਸੌ ਮਾਈਕਰੋਨ ਦਾ, ਤੇ ਉਹਦੇ ਵਿੱਚ ਜਿਵੇਂ ਅੱਠ ਦਸ ਲੱਗ ਜਾਂਦੇ ਸੀ ਤੇ ਉਹਦੇ ਨਾਲ ਇੰਪੈਕਟ ਆਇਆ ਤੇ ਕਾਫੀ ਉਹਦੇ ਬੈਨੀਫਿਟ ਮਿਲਿਆ।
ਹੂੰ ਹੂੰ ਹੂੰ
So this is the only idea.
ਠੀਕ ਹੈ। ਤਾਂ ਬਿਲਕੁਲ ਇਹ ਇਹ ਪ੍ਰੋਜੈਕਟ ਹੈ ਜੀ Nimrat Khaira ਹੋਰਾਂ ਦੇ ਵੱਲੋਂ, ਹਰਵਿੰਦਰ ਸਿੱਧੂ ਹੋਰਾਂ ਦੇ ਵੱਲੋਂ, ਬਾਈ ਅੰਮ੍ਰਿਤਪਾਲ ਹੋਰਾਂ ਦੇ ਬਹੁਤ ਕਮਾਲ ਦਾ ਕੰਮ ਕਰ ਰਹੀ ਹੈ ਗਲੋਬਲ ਸਿੱਖ ਇਹਨਾਂ ਦੇ ਨਾਲ ਕੋਲੈਬ ਕਰਕੇ। ਔਰ ਮੈਨੂੰ ਲੱਗਦਾ ਕਿ ਭਾਜੀ ਇਹਦੀ ਸਭ ਤੋਂ ਵੱਧ ਇਸ ਟਾਈਮ ਲੋੜ ਸੀਗੀ ਔਰ ਇਹ ਪਿੰਡ ਪਿੰਡ ਜਾਊਗੀ। ਔਰ ਦੇਖੋ ਆਹ ਆਹ ਬਹੁਤ ਕਮਾਲ ਦੀ ਗੱਲ ਆ ਕਿ ਇਹ ਇਹ ਲਿਸਟਾਂ ਨੇ, ਮਤਲਬ ਬਹੁਤ ਪ੍ਰੋਫੈਸ਼ਨਲ ਤਰੀਕੇ ਕੰਮ ਕੀਤਾ ਜਾ ਰਿਹਾ ਹੈ, ਲਿਸਟਾਂ ਬਣੀਆਂ ਹੋਈਆਂ ਨੇ। ਭਾਜੀ ਇਹ 'ਚ ਕੋਈ ਸਿਫਾਰਿਸ਼ ਨਹੀਂ, ਕੋਈ ਰੌਲਾ ਰੱਪਾ ਨਹੀਂ ਹੈ ਨਾ ਕਿ ਯਾਰ ਇੱਧਰ ਪਹਿਲਾਂ ਹੋ ਜੇ, ਇੱਧਰ ਪਹਿਲਾਂ ਹੋ ਜੇ, ਮੈਂ ਸਰਕਾਰੀ ਕੰਮਾਂ 'ਚ ਹੋ ਜਾਂਦਾ, ਤਾਂ ਤੁਸੀਂ ਪੂਰੀ ਲਿਸਟ ਬਣਾਈ ਆ।
ਨਹੀਂ ਨਹੀਂ, ਕਿਉਂ, ਦੇਖੋ, ਕਿਉਂਕਿ ਇਹ ਸਾਰੇ ਪਿੰਡਾਂ ਦੇ ਵਿੱਚ ਘਰ ਸਾਡੀ ਟੀਮਾਂ ਆਲਰੇਡੀ ਵਿਜ਼ਿਟਿੰਗ ਜਿਹੜੀ ਹੈ, ਅਸੈਸਮੈਂਟਸ ਚੱਲ ਰਹੀਆਂ ਨੇ, ਸੋ ਸਾਨੂੰ ਪਤਾ ਵੀ ਕਿਹੜੀ ਜਗ੍ਹਾ ਦੇ ਉੱਤੇ ਹਜੇ ਵੀ ਸਲੱਜ ਪਿਆ, ਕਿੱਥੋਂ ਦੀ ਕਿੰਨੀ ਸਮੈਲ ਵਾਲੇ ਇਲਾਕੇ ਸੀਗੇ।
ਹੂੰ ਠੀਕ ਹੈ, ਠੀਕ ਹੈ। ਹੂੰ
ਕਿਉਂਕਿ ਜਦੋਂ ਅਸੀਂ ਆਪ ਉੱਥੇ ਇਲਾਕਿਆਂ ਦੇ ਵਿੱਚ ਘਰ ਗਏ ਹਾਂ, ਮੈਂ ਆਪ ਖੁਦ ਵਿਜ਼ਿਟ ਕੀਤਾ, ਇੱਕ ਵਾਰ ਤਾਂ ਮੈਨੂੰ ਵੀ ਵੋਮਿਟ ਆਉਣ ਵਾਲੀ ਹੋ ਗਈ ਕਿ ਤੁਹਾਡੇ ਤੋਂ ਖੜਿਆ ਨਹੀਂ ਜਾ ਰਿਹਾ, ਕਿਉਂਕਿ ਜਿਹੜਾ ਪਰਿਵਾਰ ਚਾਰ ਚਾਰ ਜੀ ਇੱਕ ਹੀ ਕਮਰੇ 'ਚ ਰਹਿ ਰਹੇ ਨੇ ਔਰ ਉਸੇ ਕਮਰੇ ਦੇ ਵਿੱਚ ਘਰ ਉਹਨਾਂ ਦਾ ਸਮਾਨ ਸੀ, ਉਹਨਾਂ ਦੇ ਵਿੱਚ ਘਰ ਛੋਟੀ ਜਿਹੀ ਕਿਚਨ ਬਣਾਈ ਹੋਈ ਸੀ, ਔਰ ਅੱਜ ਉੱਥੇ ਹੀ ਉਹ ਹੜ੍ਹਾਂ ਦੀ ਮਾਰ ਪਈ ਹੈ ਔਰ ਉਹਨਾਂ ਦਾ ਮਤਲਬ ਲਾਈਕ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਘਰ ਉਹਨਾਂ ਦਾ ਉੱਥੇ ਰਹਿਣਾ ਹੀ ਬਹੁਤ ਜ਼ਿਆਦਾ ਮੁਸ਼ਕਿਲ ਸੀ।
ਹੂੰ ਹੂੰ ਹੂੰ
ਸੋ ਤਾਂ ਇਹ ਦਿਮਾਗ 'ਚ ਆਈਡੀਆ ਆਇਆ, ਤਾਂ ਮੈਨੂੰ ਖਿਆਲ ਆਇਆ ਬਾਈ ਉਹਨਾਂ ਦਾ ਕਿ ਅਸੀਂ ਚਾਰ ਪੰਜ ਸਾਲ ਇਕੱਠੇ ਪਹਿਲਾਂ ਇੱਕ ਪ੍ਰੋਜੈਕਟ 'ਚ ਕੰਮ ਕੀਤਾ ਸੀ, ਤੇ ਮੈਂ ਸਿੱਧੂ ਬਾਈ ਹੋਰਾਂ ਨਾਲ ਗੱਲ ਕੀਤੀ, ਬਾਈ ਜੇ ਤੁਸੀਂ ਸਪੋਰਟ ਕਰਨਾ ਹੀ ਚਾਹ ਰਹੇ ਹੋ ਲੌਂਗ ਟਰਮ ਲਈ, ਕਿਉਂਕਿ ਉਹਨਾਂ ਨੇ ਕਿਹਾ ਵੀ ਬਾਈ ਅਮਰਪ੍ਰੀਤ ਵੀ ਜੇ ਸਾਲ ਲੱਗ ਜੇ ਚਾਹੇ ਦੋ ਸਾਲ ਲੱਗ ਜਾਣ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਹੂੰ ਹੂੰ
ਮੈਂ ਕਿਹਾ ਜੇ ਖੜ੍ਹੇ ਹੋ ਫਿਰ ਸਾਨੂੰ ਆਹ ਐਸੈਟ ਬਣਾ ਕੇ ਦਿਓ ਤਾਂ ਜੋ ਐਸੈਟ ਅੱਗੇ ਲੋਕਾਂ ਦੇ ਹੋਰ ਕੰਮ ਆਈ ਚੱਲੇ।
ਹੂੰ
ਅੱਜ ਨਹੀਂ ਹੁਣ ਕੱਲ੍ਹ ਨੂੰ ਅੱਗੇ ਡੇਂਗੂ ਫੈਲ ਜਾਣਾ ਜਾਂ ਕੁਛ ਹੈ ਜਾਂ ਕੋਈ ਵੀ ਇੱਦਾਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਆਬਵੀਅਸਲੀ।
ਹਾਂ ਹੂੰ ਇਹ ਪ੍ਰੋਜੈਕਟ ਹਮੇਸ਼ਾ ਹੀ ਕੰਮ ਆਉਂਦੇ ਰਹਿਣਗੇ, ਹੈ ਨਾ? ਹਾਂ
ਦੇਖੋ, ਅੱਜ ਮਲਟੀਪਲ ਯੂਜ਼ ਦੇ ਲਈ ਇਹ ਕੰਮ ਆ ਰਹੇ ਨੇ।
ਹੂੰ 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 ਹੂੰ
ਸੋ ਇਸ ਤਰੀਕੇ ਦੇ ਨਾਲ ਜਿਹੜਾ ਸਾਡਾ ਇਹ ਪ੍ਰੋਜੈਕਟ ਹੈ ਅਸੀਂ ਪਲਾਨ ਕੀਤਾ, ਔਰ ਜਿਹੜੀਆਂ ਹੋਰ ਵੱਡੀਆਂ ਮਸ਼ੀਨਾਂ ਆ ਰਹੀਆਂ ਉਹ ਬਾਰਾਂ ਤੇਰਾਂ ਲੱਖ ਰੁਪਏ ਦੀ ਇੱਕ ਮਸ਼ੀਨ ਹੈ।
ਠੀਕ ਹੈ।
ਸੋ ਮਤਲਬ ਉਹ ਬਾਈ ਯਾਰਾਂ ਨੇ ਸਪੈਸ਼ਲੀ ਬਾਹਰੋਂ ਦੀ ਅਬਰੋਡ ਤੋਂ ਮੰਗਾਈ। ਸੋ ਇਹ ਪੂਰਾ ਹਫਤਾ ਹੋ ਗਿਆ ਸਾਨੂੰ ਐਕਸਰਸਾਈਜ਼ ਕਰਦੇ।
ਹੂੰ
ਸੋ ਪਹਿਲਾਂ ਸਾਨੂੰ ਸੀਗਾ ਕਿ ਕੱਲ੍ਹ ਐਕਸਪੈਕਟਡ ਸੀ ਅਸੀਂ ਕੱਲ੍ਹ ਲਾਂਚ ਕਰੀਏ, ਸੋ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ ਮਾਲਕ ਦੀ ਮਿਹਰ ਦੇ ਨਾਲ।
ਹੂੰ ਤਾਂ ਬਹੁਤ
ਉਹ ਇਹੀ ਇਹੀ ਆਸ ਦੇ ਨਾਲ ਜਾ ਰਹੇ ਹਾਂ ਕਿ ਜਿਹੜੀਆਂ ਬਿਮਾਰੀਆਂ ਨੇ ਉਹ ਨਾ ਫੈਲਣ, ਔਰ ਲੋਕਾਂ ਦੇ ਘਰਾਂ 'ਚ ਦੇਖ ਰਹੇ ਹਾਂ ਸਕਿਨ ਦੀਆਂ ਪ੍ਰੋਬਲਮ ਹੋ ਰਹੀਆਂ, ਖੰਘ ਲੱਗ ਰਹੀ ਹੈ ਉਹਨਾਂ ਨੂੰ, ਸੋ ਅੱਖਾਂ ਲਾਲ ਹੁੰਦੀਆਂ ਜਾ ਰਹੀਆਂ।
ਹੂੰ ਹਾਂ ਹਾਂ ਹੂੰ ਹੂੰ
ਸੋ ਇਹ ਸਾਰਾ ਕੁਝ ਟੈਕਨੀਕਲੀ ਭਾਜੀ ਹੋਰਾਂ ਦੀ ਜਿਹੜੀ ਸਟੱਡੀ ਹੈ ਇੰਨੇ ਸਾਲ ਦੀ, ਇਹਨਾਂ ਦੇ ਕੰਪਨੀ ਦੀ ਜਿਹੜੀ ਸਟੱਡੀ ਹੈ, ਇਹਨਾਂ ਕੋਲ ਟੈਕਨੀਕਲ ਟੀਮ ਹੈ, ਸੋ ਸਾਰਿਆਂ ਨਾਲ ਡਿਸਕਸ਼ਨ ਤੋਂ ਬਾਅਦ ਇਹ ਪ੍ਰੋਜੈਕਟ ਜਿਹੜਾ ਫਾਈਨਲਾਈਜ਼ ਕੀਤਾ ਸੀ।
ਹੂੰ ਹੂੰ ਤਾਂ ਬਿਲਕੁਲ ਬਹੁਤ ਕਮਾਲ ਦਾ ਹੈਗਾ ਜੀ ਇਹ ਪ੍ਰੋਜੈਕਟ ਔਰ ਇਹਦੇ ਨਾਲ ਹੁਣ ਜਿਹੜਾ ਦਵਾਈ ਦਾ ਜਿਹੜਾ ਛਿੜਕਾਅ ਕੀਤਾ ਜਾਵੇਗਾ। ਆ ਕੈਮਰਾ ਪਰਸਨ ਅਮਨ ਦੇ ਨਾਲ ਗੁਰਦਾਸਪੁਰ ਤੋਂ Daily Post Punjabi ਦੇ ਲਈ ਗਗਨ ਬੇਦੀ, ਧੰਨਵਾਦ।